ਭਿ.ਆ.ਨ.ਕ ਗਰਮੀ ਵਿੱਚ ਫਲ ਤੇ ਸਬਜ਼ੀਆਂ ਦੇ ਰੇਟ ਵਿੱਚ ਵੀ ਲਗਾਤਾਰ ਵਾਧਾ ਹੋ ਰਿਹਾ ਹੈ। ਬੀਤੇ ਇੱਕ ਹਫ਼ਤੇ ਦੌਰਾਨ ਕਈ ਸਬਜ਼ੀਆਂ ਦੇ ਰੇਟ ਦੁੱਗਣੇ ਤੋਂ ਵੀ ਜ਼ਿਆਦਾ ਹੋ ਚੁੱਕੇ ਨੇ। ਦੂਜੇ ਪਾਸੇ ਫਲਾਂ ਦੇ ਰੇਟ ਵੀ ਦੁੱਗਣੇ ਦੇ ਆਸ-ਪਾਸ ਵੱਧ ਚੁੱਕੇ ਨੇ। ਆਲਮ ਇਹ ਹੈ ਕਿ ਲੋਕਾਂ ਨੂੰ ਫਲ ਤੇ ਸਬਜ਼ੀਆਂ ਲਈ ਮੋਟੀ ਕੀਮਤ ਚੁਕਾਉਣੀ ਪੈ ਰਹੀ ਹੈ। ਇਸ ਤੋਂ ਇਲਾਵਾ ਦਾਲ ਦੇ ਰੇਟ ਵਿੱਚ ਵੀ ਲਗਭਗ ਗਿਆਰਾਂ ਫੀਸਦੀ ਦਾ ਵਾਧਾ ਹੋਇਆ ਹੈ। ਦਰਅਸਲ ਗਰਮੀ ਦੀ ਵਜ੍ਹਾ ਨਾਲ ਖੇਤਾਂ ਤੋਂ ਸਬਜ਼ੀਆਂ ਮੰਡੀਆਂ ਤੱਕ ਨਹੀਂ ਪਹੁੰਚ ਪਾ ਰਹੀਆਂ। ਤਾਪਮਾਨ ਦੇ ਰਿਕਾਰਡ ਪੱਧਰ ਤੇ ਜਾਣ ਨਾਲ ਸਬਜ਼ੀਆਂ ਦੀ ਫਸਲ ਨੂੰ ਭਾਰੀ ਨੁਕਸਾਨ ਹੋ ਰਿਹਾ ਹੈ ਤੇ ਇਸ ਨਾਲ ਮੰਡੀ ਵਿੱਚ ਸਬਜ਼ੀਆਂ ਦੀ ਆਮਦ ਘਟ ਗਈ ਹੈ। ਇੰਨਾ ਹੀ ਨਹੀਂ, ਭਿ.ਆ.ਨ.ਕ ਗਰਮੀ ਵਿੱਚ ਮੰਡੀ ਵਿੱਚ ਸਬਜ਼ੀਆਂ ਜਲਦੀ ਖਰਾਬ ਹੋ ਰਹੀਆਂ ਨੇ। ਇਹਨਾਂ ਵਿੱਚ ਟਮਾਟਰ, ਲੌਕੀ, ਤੋਰੀ ਵਰਗੀਆਂ ਮੌਸਮ ਮੌਸਮੀ ਸਬਜ਼ੀਆਂ ਨੇ। ਸਬਜ਼ੀਆਂ ਦੇ ਰੇਟ ਪਿਛਲੇ ਇੱਕ ਹਫ਼ਤੇ ਵਿੱਚ ਪੰਜਾਹ ਫੀਸਦੀ ਤੋਂ ਜ਼ਿਆਦਾ ਵੱਧ ਚੁੱਕੇ ਨੇ। ਇੱਕ ਹਫ਼ਤੇ ਵਿੱਚ ਟਮਾਟਰ ਦੀ ਕੀਮਤ ਪੱਚੀ ਤੋਂ ਤੀਹ ਰੁਪਏ ਕਿਲੋ ਦੇ ਮੁਕਾਬਲੇ ਵੱਧ ਕੇ ਚਾਲੀ ਤੋਂ ਪੰਜਾਹ ਰੁਪਏ ਕਿਲੋ ਤੱਕ ਪਹੁੰਚ ਗਈ ਹੈ। ਨਿੰਬੂ ਦੇ ਰੇਟ ਵੀ ਅੱਸੀ ਤੋਂ ਸੌ ਰੁਪਏ ਕਿਲੋ ਵੱਧ ਕੇ ਹੁਣ ਇੱਕ ਸੌ ਸੱਠ ਰੁਪਏ ਕਿਲੋ ਤੱਕ ਪਹੁੰਚ ਗਏ ਨੇ। ਗਰਮੀ ਦੇ ਅਸਰ ਨਾਲ ਫਲਾਂ ਦੀਆਂ ਕੀਮਤਾਂ ਵੀ ਬੇਕਾਬੂ ਹੁੰਦੀਆਂ ਜਾ ਰਹੀਆਂ ਨੇ। ਸੇਬ, ਅੰਬ, ਅਨਾਰ, ਪਪੀਤਾ, ਤਰਬੂਜ਼, ਖਰਬੂਜਾ, ਮੌਸਮੀ ਨਾਰੀਅਲ ਪਾਣੀ ਵਰਗੇ ਫਲਾਂ ਦੇ ਰੇਟ ਪੱਚੀ ਤੋਂ ਤੀਹ ਫੀਸਦੀ ਤੱਕ ਵੱਧ ਗਏ ਨੇ, ਪਰ ਸਭ ਤੋਂ ਵੱਧ ਮਹਿੰਗੀਆਂ ਸਬਜ਼ੀਆਂ ਹੋਈਆਂ ਨੇ। ਦਿੱਲੀ ਦੀ ਆਜ਼ਾਦਪੁਰ ਮੰਡੀ ਵਿੱਚ ਸ਼ਿਮਲਾ ਮਿਰਚ ਦਾ ਥੋਕ ਰੇਟ ਸੌ ਰੁਪਏ ਕਿਲੋ ਪਹੁੰਚ ਗਿਆ ਹੈ। ਪੱਚੀ ਤੀਹ ਰੁਪਏ ਕਿਲੋ ਤੇ ਮਿਲਣ ਵਾਲੀ ਤੋਰੀ ਪੰਜਾਹ ਤੋਂ ਸੱਠ ਰੁਪਏ ਕਿਲੋ ਤੱਕ ਪਹੁੰਚ ਗਈ ਹੈ। ਆਲੂ ਦੇ ਰੇਟ ਵੀ ਅੱਠ ਫੀਸਦੀ ਤੋਂ ਵੱਧ ਕੇ ਇਕੱਤੀ ਮਈ ਦੇ ਉਨੱਤੀ ਰੁਪਏ ਪ੍ਰਤੀ ਕਿਲੋ ਵੱਧ ਕੇ ਉੱਨੀ ਜੂਨ ਤੱਕ ਬੱਤੀ ਰੁਪਏ ਪ੍ਰਤੀ ਕਿਲੋ ਹੋ ਚੁੱਕੇ ਨੇ। ਦਿੱਲੀ ਵਿੱਚ ਪਿਆਜ਼ ਦੀਆਂ ਕੀਮਤਾਂ ਸਤਾਹਠ ਫੀਸਦੀ ਤੱਕ ਵਧੀਆਂ ਨੇ, ਜਦੋਂ ਕਿ ਦੂਜੇ ਸੂਬਿਆਂ ਵਿੱਚ ਇਹ ਲਗਭਗ ਅਠਾਰਾਂ ਫੀਸਦੀ ਮਹਿੰਗੀ ਹੋਈ।